ਅੱਜ ਤੇਜ਼ੀ ਨਾਲ ਵਾਪਰੇ ਇੱਕ ਘਟਨਾਕ੍ਰਮ ਦੇ ਵਿੱਚ ਬਠਿੰਡਾ ਦੀ ਅਦਾਲਤ ਨੇ ਮਸ਼ਹੂਰ ਫਿਲਮ ਅਭਿਨੇਤਰੀ ਅਤੇ ਮੰਡੀ ਤੋਂ ਲੋਕ ਸਭਾ ਸਾਂਸਦ Kangna Ranaut ਨੂੰ ਉਨੱਤੀ ਸਤੰਬਰ ਨੂੰ ਦੁਬਾਰਾ ਅਦਾਲਤ 'ਚ ਪੇਸ਼ ਹੋਣ ਦੇ ਸੰਮਨ ਜਾਰੀ ਕੀਤੇ। ਇੱਥੇ ਇਹ ਗੱਲ ਯਾਦ ਰੱਖਣਯੋਗ ਹੈ ਕਿ ਅੱਜ Kangna Ranaut ਦੀ ਅਦਾਲਤ ਦੇ ਵਿੱਚ ਪੇਸ਼ੀ ਸੀ, ਜਿਸ ਵਿੱਚ ਉਹ ਪੇਸ਼ ਨਹੀਂ ਹੋਏ। ਇਸ ਕਰਕੇ ਅਦਾਲਤ ਨੇ ਮੁੜ ਉਹਨਾਂ ਨੂੰ ਸੰਮਨ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਮਾਮਲਾ ਕਿਸਾਨ ਸੰਘ ਅੰਦੋਲਨ ਦੇ ਸਮੇਂ ਦਿੱਲੀ ਵਿੱਚ Kangna Ranaut ਨੇ ਮਾਤਾ ਮਹਿੰਦਰ ਕੌਰ ਦੀ ਦਾ ਚਿੱਤਰ ਲਾ ਕੇ ਅਭੱਦਰ ਭਾਸ਼ਾ ਦਾ ਪ੍ਰਯੋਗ ਕੀਤਾ ਸੀ, ਜਿਸ ਦੇ ਖਿਲਾਫ ਮਾਤਾ ਮਹਿੰਦਰ ਕੌਰ ਨੇ ਅਦਾਲਤ ਦਾ ਦਰਵਾਜ਼ਾ ਖਟਖਟਾਇਆ ਸੀ ਤੇ ਅਦਾਲਤ ਨੇ ਉਹਨਾਂ ਨੂੰ ਸੰਮਨ ਜਾਰੀ ਕੀਤੇ ਸੀ। ਪਰ ਇਹ ਦੂਸਰੀ ਵਾਰ ਉਹਨਾਂ ਨੂੰ ਸੰਮਨ ਜਾਰੀ ਕੀਤੇ ਹੈ। ਨਾਲ ਹੀ ਮਾਤਾ ਮਹਿੰਦਰ ਕੌਰ ਦੇ ਵਕੀਲ ਬੈਣੀਵਾਲ ਜੀ ਨੇ ਕਿਹਾ ਹੈ ਕਿ ਹੁਣ ਅਦਾਲਤ ਦੇ ਵਿੱਚ Kangna Ranaut ਦਾ ਪਾਸਪੋਰਟ ਜ਼ਬਤ ਕਰਨ ਦੇ ਲਈ ਵੀ ਐਪਲੀਕੇਸ਼ਨ ਲਾਈ ਜਾਵੇਗੀ।
ਮੇਰਾ ਨਾਮ ਇੰਦਰ ਕੌਰ ਹੈ ਜੀ।
ਮਾਤਾ, ਜਿਹੜੀ ਕੰਗਨਾ ਨੇ ਪਟੀਸ਼ਨ ਪਾਈ ਸੀਗੀ ਹਾਈ ਕੋਰਟ, ਉਹ ਰੱਦ ਹੋ ਗਈ ਹੈ ਉਹਨਾਂ ਦੀ, ਤੇ ਕੀ ਮਤਲਬ ਕਹੋਗੇ, ਕੀ ਮਾਮਲਾ ਸੀਗਾ ਜੀ ਪੂਰਾ, ਤੇ ਹੁਣ ਤੁਸੀਂ ਕੀ ਕਹੋਗੇ?
ਅੱਛਾ ਜੀ। ਅਸੀਂ ਵੀਰ ਜੀ ਮਾਮਲਾ ਸੀ ਰਾਤ ਸਾਨੂੰ ਕਹਿੰਦੀ ਸੀ ਕਿ ਇਹ ਔਰਤਾਂ ਕਿਸਾਨੀ ਸੌ ਸੌ ਰੁਪਏ ਤੇ ਦਿਹਾੜੀਆਂ ਆਉਂਦੀਆਂ, ਸਾਨੂੰ ਉਹਨੇ ਅਸੀਂ ਰੰਜਿਸ਼ ਵਾਲੀ ਗੱਲ ਆਖੀ, ਅਸੀਂ ਦਿਹਾੜੀਆਂ ਕਿੱਥੇ ਕਰਨ ਜਾਂਦੇ ਹਾਂ, ਅਸੀਂ ਦਿਹਾੜੀਆਂ ਨਹੀਂ ਕਰਦੇ, ਅਸੀਂ ਤਾਂ ਧਰਨਿਆਂ 'ਤੇ ਜਾਂਦੇ ਹੁੰਦੇ ਸੀ, ਕਿਸਾਨ ਭਰਾ ਲੈ ਜਾਂਦੇ ਸੀ ਸਾਡੇ ਵੀਰ ਭਰਾ, ਤੇ ਮੋਦੀ ਸਰਕਾਰ ਨੇ ਕਿਹਾ ਸੀ ਮੈਂ ਜ਼ਮੀਨਾਂ ਤੁਹਾਡੀਆਂ ਰੱਦ ਕਰਨਾ, ਪਲਾਟ ਬਣਾਉਣੇ, ਤੇ ਕਿਸਾਨ ਭਾਈ ਚੱਲ ਚਾ ਉੱਠੇ ਵੀ ਸਾਥੋਂ ਦਿਹਾੜੀ ਨਹੀਂ ਹੋਣੀ ਤੇ ਸਾਡੇ ਗੁਰੂਆਂ ਪੀਰਾਂ ਦੇ ਦਾਦੇ ਪੜਦਾਦਿਆਂ ਦੀ ਜਾਇਦਾਦ ਹੈ, ਅਸੀਂ ਛੱਡਾਂਗੇ ਨਹੀਂ, ਮਰਾਂਗੇ ਜਾਂ ਮਾਰਾਂਗੇ, ਛੱਡਣੀ ਨਹੀਂ ਗੀ, ਮਰ ਜਾਵਾਂਗੇ। ਇਸ ਕਰਕੇ ਭਾਈ ਸਰਕਾਰ ਨੂੰ ਰੋਸ ਵਿਖਾਉਂਦੇ ਸੀ ਕਿਸਾਨ, ਤੇ ਸਾਨੂੰ ਵੀ ਕਹਿੰਦੇ ਸੀ, ਚੱਲੋ ਮਾਤਾ ਫਿਰ ਘਰੇ ਬੈਠੇ ਕੀ ਕਰਦੇ ਹੋ, ਸਾਡੇ ਪੁੱਤ ਪਾਤਾਂ ਦੀ ਜਾਇਦਾਦ ਹੁੰਦੀ ਫਿਰ ਜਿਉਣਾ ਘਰੇ ਬੈਠਣਾ ਸਾਨੂੰ ਕੀ ਆਖ ਭਾਈ, ਤੇ ਅਸੀਂ ਫਿਰ ਨਾਲ ਜਾਣਾ ਹੀ ਸੀ, ਅਸੀਂ ਆਖਦੇ ਅਸੀਂ ਮੂਹਰੇ ਜਾਵਾਂਗੇ ਭਾਈ, ਅਸੀਂ ਤਾਂ ਮਰੀ ਚੰਗੀ ਦੂਗਾ।
ਹੂੰ।
ਆਹ ਚੱਕਰ ਸੀ ਵੇਲੋ।
ਹੂੰ। ਮਾਤਾ, ਜਿਹੜਾ ਤੁਸੀਂ ਕੇਸ ਕੀਤਾ ਸੀਗਾ ਬਠਿੰਡਾ, ਉਹਦੇ ਖਿਲਾਫ ਜਿਹੜੀ ਪਟੀਸ਼ਨ ਉਹਨੇ ਪਾਈ ਹਾਈ ਕੋਰਟ, ਉਹ ਤੋਂ ਰੱਦ ਹੋ ਗਈ ਹੈ, ਹੁਣ ਤੁਸੀਂ ਕੀ ਕਹਿਣਾ ਚਾਹੋਗੇ, ਕਦੇ ਕੇਸ?
ਹਾਂ, ਹੁਣ ਅਸੀਂ ਕੀ ਕਰਨਾ ਚਾਹੁੰਦੇ, ਜਦੋਂ ਕਿਸਾਨਾਂ ਦੀ ਰਾਏ ਨਾ ਚੱਲਾਂਗੇ, ਜਿਵੇਂ ਉਹ ਆਖਣ ਕਿਵੇਂ ਹੋਇਆ, ਕੰਗਣਾ ਨੇ ਕੀ ਕਰਿਆ ਜਾਂ ਕਿਉਂ ਰੱਦ ਹੋ ਗਈ, ਤੇ ਚਲੋ ਭਾਈ ਵੀ ਉਹੋ ਜਿਹਾ ਸਮਾਂ ਸੋਚਿਆ ਜਾਊਗਾ। ਰੱਦ ਹੋ ਗਈ ਤਾਂ ਵੀ ਅਸੀਂ ਤਾਂ ਚੰਗਾ ਹੋ ਗਿਆ, ਮਹਾਰਾਜ ਨੇ ਸੋਹਣੀ ਸੁਣ ਲਈ, ਹੂੰ ਜਿਵੇਂ ਲੋਕਾਂ ਨੂੰ ਮੇਰੇ ਵਾਲੇ ਦਿਨ ਤਪਾਉਂਦੀ ਹੈ ਤੇ ਫਿਰ ਉਹ ਤਪਦੀ ਫਿਰੇ, ਫਿਰ ਆਪਾਂ ਤਾਂ ਇਹੀ ਆਵੇ ਦਵਾ ਦਿੰਦੇ ਹਾਂ।
ਹੂੰ।
ਬੁੱਢੇ ਹੋਏ ਨੂੰ ਅਗਲਾ ਬੁੱਢਾ ਹੋਇਆ ਜਾਂਦਾ, ਰੱਬ ਵਰਗਾ ਹੋ ਜਾਂਦਾ ਅਗਲਾ ਤੇ ਨਿਰਵੈਰ ਹੁੰਦਾ ਹੈ।
ਹੂੰ। ਹੂੰ।
ਬੁੱਢਿਆਂ ਤੇ ਵਾਰ ਕਰਨਾ, ਬੱਚਿਆਂ ਤੇ ਕਰਨਾ, ਤੇ ਇੱਕ ਊਂ ਬੁੱਢੇ ਤੇ ਇੱਕ ਜਨਾਨੀ ਤੇ ਵਾਰ ਤਾਂ ਮਾੜਾ ਹੀ ਹੁੰਦਾ। ਤੇ ਉਹ ਟਿਕਟੀ ਸੀ ਭਾਈ ਪੈਸਿਆਂ ਦੇ ਹੰਕਾਰ ਚ ਤੇ ਦੀ ਮਸ਼ਕਰੀਆਂ ਕਰਦੀ ਸੀ ਵੀ ਸੌ ਸੌ ਰੁਪਈਏ ਚ ਆਉਂਦੀਆਂ ਔਰਤਾਂ।
ਹੂੰ। ਹੂੰ। ਹੂੰ।
ਭਾਈ ਮੋਦੀ ਸਾਹਿਬ ਦੇ ਹੱਕ 'ਚ ਜਾਂਦੀ ਸੀ, ਉਹਨੂੰ ਐਂ ਸੀ ਪਤਾ ਸੀ ਟਿਕਟ ਦਾ ਹੀ ਲਾਲਚ ਸੀ ਉਹਨੂੰ, ਮੈਨੂੰ ਮੋਦੀ ਸਾਹਿਬ ਟਿਕਟ ਦੇਣਗੇ।
ਹੂੰ।
ਉਹਨੇ ਆਪਦੀ ਉਹਦੀ ਆਸ਼ਾ ਪੂਰੀ ਹੋ ਗਈ।
ਭਾਜੀ, ਕੋਰਟ ਨੇ ਸੋਚ ਸਮਝ ਕੇ ਕੀਤਾ ਹੋਣਾ, ਉਹ ਤਾਂ ਜਿੱਤ ਦਾ ਸੁਣਵਾਈ ਹੋਣੀ ਹੁਣ ਜਿੱਤ ਆਪਾਂ ਸੱਚੇ ਸਾਂ। ਕਿਸਾਨੀ ਅੰਦੋਲਨ ਦੇ ਵਿੱਚ ਕਿਸਾਨ ਆਪਦੀਆਂ ਮੰਗਾਂ ਨੂੰ ਲਈ ਜਾਂਦੇ ਸੀ, ਹੱਕ ਦੇ ਲਈ ਜਾਂਦੇ ਸੀ, ਤੇ ਸਰਕਾਰ ਦਾ ਅੱਗੇ ਰੋਸ ਸੀ ਤੇ ਉਹ ਫਿਰ ਮੰਨ ਕੇ ਚੱਲ ਵੀ Kangna Ranaut ਨੇ ਕਿਹਾ ਸੀ ਮਾਤਾ ਜਾਂ ਕਿਸਾਨ ਤੇ ਸੌ ਸੌ ਰੁਪਏ ਤੇ ਆਈਆਂ ਮਾਈਆਂ, ਪਰ ਆਪਾਂ ਕਿਸਾਨੀ ਅੰਦ- ਅੰਦੋਲਨ ਇਹ ਕੋਈ ਸੌ ਸੌ ਦੇ ਵਿਕਣ ਵਾਲਾ ਨਹੀਂ ਸੀ, ਇਹ ਇਹ ਤਾਂ ਆਪਦੇ ਹੱਕਾਂ ਦੇ ਲਈ ਜਾਂਦੇ ਸੀ। ਵੀ ਇਸ ਕਰਕੇ ਮੰਨ ਕੇ ਚੱਲ ਵੀ ਮਾਤਾ ਨੇ ਮਾਨਹਾਨੀ ਦਾ ਕੇਸ ਕੀਤਾ ਸੀ, ਉਹ ਮੰਨ ਕੇ ਚੱਲ ਵੀ ਮਾਤਾ ਦੇ ਹੱਕ 'ਚ ਵੀ ਕੋਰਟ ਨੇ ਸੁਣਵਾਈ ਕਰਤੀ। ਕੋਰਟ ਨੇ ਸਹੀ ਮੰਨ ਕੇ ਚੱਲ ਵੀ ਉਹਦੀ ਕੰਗਣਾ ਦੀ ਰੱਦ ਕਰਤੀ ਸੁਣਵਾਈ। ਤੇ ਆਪਾਂ ਨੂੰ ਕੋਰਟ ਤੇ ਭਰੋਸਾ ਜੀ ਪੂਰਾ, ਸੱਚੇ ਸਾਂ ਤੇ ਸੱਚੇ ਕੋਰਟ ਵੀ ਸੱਚੇ ਦੀ ਮਦਦ ਜ਼ਰੂਰ ਕਰਦਾ ਜੀ। ਹਾਂ।
ਨਹੀਂ ਸਰ, ਅੱਜ Kangna Ranaut ਪੇਸ਼ ਨਹੀਂ ਹੋਏ ਕੋਰਟ ਦੇ ਵਿੱਚ। ਉਹਨਾਂ ਨੇ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਵੀ ਜਿਹੜਾ ਹਾਈ ਕੋਰਟ ਆਰਡਰ ਆ, ਉਹਦੇ ਅਗੇਂਸਟ ਪਟੀਸ਼ਨ ਫਾਈਲ ਕੀਤੀ ਸੀ। ਉਹ ਉਹਨਾਂ ਦੀ ਪਟੀਸ਼ਨ ਜਿਹੜੀ ਐਡਮਿਟ ਨਹੀਂ ਹੋਈ। ਹੁਣ ਕੋਰਟ ਨੇ ਜਿਹੜੀ ਨੈਕਸਟ ਡੇਟ ਹੈ ਇਹਦੇ ਚ ਉਨੱਤੀ ਨੌ ਰੱਖੀ ਹੈ ਜੀ, ਤੇ ਹੁਣ ਸਮਨਿੰਗ ਥਰੂ ਐਸਐਸਪੀ ਕੋਰਟ ਨੇ ਆਰਡਰ ਕੀਤਾ ਜੀ। ਨਹੀਂ, ਪੇਸ਼ ਹੋਣ ਦਾ ਕੋਈ ਕਾਰਨ ਉਹਨਾਂ ਵੱਲੋਂ ਕੋਈ ਆਇਆ ਨਹੀਂ, ਨਾ ਹੀ ਉਹਨਾਂ ਦੇ ਕੋਈ ਵਕੀਲ ਸਾਹਿਬ ਅਪੀਅਰ ਹੋਏ ਹੈ ਜੀ ਅੱਜ, ਤੇ ਨਾ ਹੀ ਉਹ ਇਨ ਪਰਸਨ ਪੇਸ਼ ਹੋਏ ਹੈਗੇ। ਇਸ ਮਾਮਲੇ ਦੇ ਵਿੱਚ ਸਰ ਅਸੀਂ ਆਨਰੇਬਲ ਕੋਰਟ ਦੇ ਵਿੱਚ ਐਪਲੀਕੇਸ਼ਨ ਫਾਈਲ ਕਰਾਂਗੇ ਸਰ ਵੀ ਕੋਰਟ ਐਮਬੈਸੀ ਨੂੰ ਡਾਇਰੈਕਸ਼ਨ ਦੇਵੇ ਸਰ ਵੀ ਇਹ ਅਹ, ਇਹਦਾ ਪਾਸਪੋਰਟ ਵੀ ਇਨਵੈਸਟੀਗੇਸ਼ਨ ਏਜੰਸੀ ਲਵੇ ਤੇ ਇਹਨੂੰ ਬਾਹਰ ਜਾਣ ਤੋਂ ਇਹਨੂੰ ਰੋਕਿਆ ਜਾ ਸਕੇ। ਅਸੀਂ ਉਸ ਦੇ ਰਿਗਾਰਡਿੰਗ ਐਪਲੀਕੇਸ਼ਨ ਫਾਈਲ ਕਰਾਂਗੇ। ਤਾਂ ਸਰ ਜਦੋਂ ਅਹ, ਕਿਸਾਨ ਧਰਨਾ ਸੀ, ਜੋ ਕੇਂਦਰ ਸਰਕਾਰ ਨੇ ਅਹ, ਖੇਤੀ ਬਿੱਲ ਜਾਰੀ ਕੀਤੇ ਸੀ, ਉਹਨਾਂ ਦੇ ਵਿਰੋਧ ਦੇ ਵਿੱਚ ਕਿਸਾਨ ਧਰਨਾ ਲੱਗਿਆ ਸੀਗਾ, ਜੋ ਫਾਰਮਰ ਪ੍ਰੋਟੈਸਟ ਸੀ, ਉਹਦੇ ਵਿੱਚ ਮਾਤਾ ਮਹਿੰਦਰ ਕੌਰ ਵੀ ਅਹ, ਕਿਸਾਨ ਹੋਣ ਨਾਤੇ ਪੇਸ਼ ਹੋਏ ਸੀਗੇ ਤੇ ਉਹਨਾਂ ਦੀ ਕੋਈ ਫੋਟੋ ਨੈਟ ਤੇ ਵਾਇਰਲ ਹੋਈ ਤਾਂ Kangna Ranaut ਨੇ ਉਸ ਤੇ ਭੱਦੀ ਸ਼ਬਦਾਵਲੀ ਵਰਤ ਕੇ ਕਿ ਇਹੋ ਜਿਹੀਆਂ ਮਾਤਾ ਅਮ, ਜੋ ਕਿਸੇ ਵੀ ਜਗ੍ਹਾ ਤੇ ਆਪਾਂ ਧਰਨਿਆਂ 'ਚ ਇਹਨਾਂ ਨੂੰ ਸੌ ਸੌ ਰੁਪਏ ਤੇ ਜਾਂਦੀਆਂ ਨੇਗੀਆਂ, ਪਰ ਜਦ ਕਿ ਉਹ ਇੱਕ ਕਿਸਾਨ ਹੋਣ ਨਾਤੇ, ਕਿਸਾਨ ਦੀ ਪਤਨੀ ਹੋਣ ਨਾਤੇ, ਕਿਸਾਨ ਦੀ ਮਾਤਾ ਹੋਣ ਦੇ ਨਾਤੇ ਗਏ ਸੀ। ਅਸੀਂ ਉਸ ਜੋ ਟਵੀਟ ਕੀਤੀ ਸੀ ਤੇ ਰੀਟਵੀਟ ਕੀਤਾ ਸੀਗਾ ਆਪਦੇ ਵੱਲੋਂ ਮਸਾਲਾ ਲਾ ਕੇ Kangna Ranaut ਨੇ, ਉਹਦੇ ਅਗੇਂਸਟ ਅਸੀਂ ਕੋਰਟ ਦੇ ਵਿੱਚ ਐਪਲੀਕੇਸ਼ਨ ਫਾਈਲ ਕੀਤੀ ਸੀ।